ਅਮ੍ਰਿਤਸਰ ਦੇ ਵਿੱਚ ਦਰਵਾਸ ਸਾਬ ਨੂੰ ਜਾਂਦੇ ਸਮੇ ਰਸਤੇ ਵਿੱਚ ਬਣੇ ਹੋਟਲਾਂ ਨੂੰ ਲੈ ਕੇ ਲਗਾਤਾਰ ਨਿਹੰਗ ਸਿੰਘ ਜਥੇਬੰਦੀਆਂ ਕਈ ਵਾਰ ਵਿਰੋਧ ਕਰ ਚੁੱਕਿਆ ਨੇ ਕਿ ਧਾਰਮਿਕ ਸਥਾਨ ਤੇ ਜਾਣ ਵਾਲੇ ਰਸਤੇ ਵਿੱਚ ਹੋਟਲਾਂ ਵਾਲਿਆਂ ਵੱਲੋਂ ਹਾਕਾ ਮਾਰਿਆ ਜਾਂਦੇ ਨੇ ਕੋਈ ਆਪਣੇ ਭਰਾ ਨਾਲ ਜਾ ਰਹੇ ਹੁੰਦਾ ਕੋਈ ਆਪਣੇ ਰਿਸ਼ਤੇਦਾਰ ਨਾਲ ਜਾ ਰਹੇ ਹੁੰਦੇ ਆ ਪਰ ਦੇਖਿਆ ਜਾਂਦਾ ਕਿ ਹੋਟਲਾਂ ਵਾਲਿਆਂ ਵੱਲੋਂ ਹਾਕਾ ਮਾਰ ਕੇ ਉਹਨਾਂ ਨੂੰ ਕਮਰੇ ਦੇਣ ਦੀ ਜਿਹੜੀ ਕਿ ਡਿਮਾਂਡ ਰੱਖੀ ਜਾਂਦੀ ਐ ਉਸ ਨੂੰ ਲੈ ਕੇ ਕਈ ਵਾਰ ਨਿਹੰਗ ਜਥੇਬੰਦੀਆਂ ਵਿਰੋਧ ਕਰ ਚੁੱਕਿਆ ਦੂਜੇ ਪਾਸੇ ਅੱਜ ਅਮ੍ਰਿਤਸਰ ਤੇ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਲੜਕੀ ਦੇ ਵੱਲੋਂ ਗੈਂਗ ਰੇਪ ਕਰਨ ਦੇ ਇਲਜ਼ਾਮ ਲਗਾਏ ਗਏ ਨੇ ਤੇ ਉਸਨੇ ਨਿਹੰਗ ਸਿੰਘ ਜਥੇ ਬੰਦਿਆ ਨੂੰ ਵੀ ਕਿਹਾ ਕਿ ਉਸਦੇ ਨਾਲ ਗੈਂਗ ਰੇਪ ਹੋਇਆ ਹੋਟਲ ਦੇ ਵਿੱਚ ਉਹ ਲੈ ਜਾ ਕੇ ਵਾਰੀ-ਵਾਰੀ ਉਸਦੇ ਨਾਲ ਕਈ ਮੁੰਡਿਆਂ ਨੇ ਜਿਹੜਾ ਕਿਰਿਆ ਕੀਤਾ ਜਿਸ ਤੋਂ ਬਾਅਦ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਹੈ ਪੋਜਾ ਕਹਿਣਾ ਕਿ ਜੋ ਉਸ ਨੂੰ ਸ਼ਿਕਾਇਤ ਮਿਲੀ ਹੈ ਇਸ ਮਾਮਲੇ ਦੇ ਵਿੱਚ ਜਿਹੜੀ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਨਿਹੰਗ ਸਿੰਘਾਂ ਨੇ ਬਦੋ ਇਸ ਮਾਮਲੇ ਲੈ ਕੇ ਕੀ ਕਿਹਾ ਤੇ ਪੀੜਤ ਲੜਕੀ ਨੇ ਜੋ ਇਲਜ਼ਾਮ ਲਗਾਏ ਨੇ ਦੇਖੋ ਇਹ ਖਾਸ ਰਿਪੋਰਟ ਤੇ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ और करके जबरदस्ती दो गुना और बाबा जंजीरी विजय मैं क्या समझाई महाराज अपना बोल रहा है ओए उठ पड़दा बात कर सकते हैं और देर नहीं ਚਲੋ ਆਪਣਾ ਮਾਸੀ ਸੁਟੇ ਦੇ ਰਾਤੇ ਆਪਣਾ ਅਗਲੀ ਜੀਂਦਾ ਹੈ ਆਹ ਪਾਰੀ ਹੋਣਾ ਬਾਬਾ ਦੀ ਫੋਟੋ ਨਾਲ ਹੋਰ ਵਾਰੀ ਗਾ ਫੋਟੋ ਨਾਲ ਬੁੱਢੀ ਸੰਦੇ ਨੀ ਬਣਦੀ ਕੋਈ ਆਖੇ ਆਪਣਾ ਦਰਵਾਜ਼ਾ ਕੋਈ ਨਹੀਂ ਕੇਰੋ ਪਾਰੀ ਕਿਤੇ ਬਾਜ ਆਇਆ ਵਾ ਹਾਂ ਭਾਈ ਉਹ ਸੀ ਆਇਆ ਮੇਰਾ ਬਾਬਾ ਲੈ ਜਲੋ ਲੈ ਜਲੋ ਆਇਆ ਆਹ ਬਾਈ ਚੱਕਰਾ ਯਾਰ ਕਿ ਟਿਕਾ ਲਿਆ ਬਾਈ ਟੋਪਰਾ ਲਾ ਨਹੀਂ ਉੱਠ ਕੇ ਪੋਛੇ ਉੱਥੋਂ ਲੈਣੇ ਬਾਈਟ ਕਰ ਲਈ ਕੋਈ ਓਕੇ ਨਹੀਂ ਉੱਥੇ ਜਾਣਾ ਉੱਥੇ ਵੇਟ ਕਰਦੇ ਆ ਜੀ ਸੀਨੀਅਰ ਅਫਸਰਾਂ ਦਾ ਕਹਿੰਦਾ ਮੈਂ ਨਹੀਂ ਕਰੀ ਕਰ ਤਾਨੂੰ ਇਸ ਆਡੋ ਵਾਲੇ ਸਿੰਘ ਦਾ ਫੋਨ ਆਇਆ ਇਹ ਚਲਾਉਂਦਾ ਕਹਿੰਦਾ ਕਿ ਮੇਰੇ ਰਿਕਸ਼ੇ ਦੇ ਉੱਤੇ ਕੁੜੀ ਬੈਠੀ ਆ ਜਿਹੜੀ ਬਾਬਾ ਜੀ ਬਹੁਤ ਰੋ ਰਹੀ ਆ ਸਾਡੇ ਸਿੰਘ ਨੂੰ ਸਤਨਾਮ ਸਿੰਘ ਨੇ ਫੋਨ ਕੀਤਾ ਕਿ ਕੁੜੀ ਬਹੁਤ ਰੋ ਰਹੀ ਆ ਤੇ ਕੁੜੀ ਦਾ ਇਹ ਕਹਿਣਾ ਕਿ ਮੇਰੇ ਨਾਲ ਇਸ ਹੋਟਲ ਦੇ ਵਿੱਚ ਰੇਪ ਹੋਇਆ ਮੈਂ ਆਪਣੇ ਕਿਸੇ ਫਰੈਂਡ ਨਾਲ ਆਈ ਸੀ ਜਦ ਇਸ ਫਰੈਂਡ ਦੇ ਨਾਲ ਮੈਂ ਆਈ ਸੀ ਉਹ ਫਰੈਂਡ ਮੈਨੂੰ ਹੋਟਲ ਦੇ ਵਿੱਚ ਛੱਡ ਕੇ ਚਲਾ ਗਿਆ ਤੇ ਉਸ ਜਦੋਂ ਉਹ ਛੱਡ ਕੇ ਜਿਹੜਾ ਛੱਡ ਕੇ ਗਿਆ ਉਹਨੇ 4-5 ਮੁੰਡੇ ਲੈ ਲਏ ਤੇ ਮੇਰੇ ਰੂਮ 'ਚ ਵਾਰ ਤੇ ਜਿਹੜੇ ਰੂਮ 'ਚ ਮੈਂ ਬੈਠੀ ਸੀ ਤੇ ਉਹਨਾਂ ਨੇ ਮੇਰੇ ਨਾਲ ਬਾਰੀ-ਬਾਰੀ ਰੇਪ ਕੀਤਾ ਉਹਦੇ ਕਹਿ ਮਤਾਬਕ 4 ਤੋਂ 5 ਜਣੇ ਨੇ ਰੇਪ ਕੀਤਾ ਮਤਲਬ ਉਹਦੇ ਵਿੱਚ ਜਿਹੜੇ ਹੋਟਲ ਦੇ ਤਿੰਨ ਮੁਲਾਜ਼ਮ ਕਹਿ ਜਾਂਦੇ ਨੇ ਕੁੜੀ ਵੱਲੋਂ ਤੇ ਦੋ ਮੁੰਡੇ ਉਸ ਮੁੰਡੇ ਦੇ ਫਰੈਂਡ ਜਿਹੜੇ ਮੁੰਡੇ ਨਾਲੇ ਹੋਟਲ ਚ ਆਪਣੀ ਮਰਜ਼ੀ ਨਾਲ ਆਏ ਸੀ ਸਵਾਵਾ ਕਾ ਮੁੰਡਾ ਹੋਟਲ ਚ ਆਈਏ ਤਾਂ ਖੇ ਖਾਣੀ ਆਏ ਹੋਣਗੇ ਉਹ ਸਮਝਾਉਂਦੀ ਆ ਜਿਹੜੋ ਉਹਨਾਂ ਨੇ ਆਪਣਾ ਜੋ ਵੀ ਇੱਥੇ ਗਲਤ ਕੰਮ ਕਰਨ ਆਏ ਸੀ ਉਹ ਤਾਂ ਕਹਿਣਾ ਕੁੜੀ ਦਾ ਹੀ ਆ ਪਰ ਜਿਹੜਾ ਮੁੰਡਾ ਕਹਿੰਦੀ ਮੈਨੂੰ ਲੈ ਗਿਆ ਉਹਨੇ ਮੇਰੇ ਨਾਲ ਕੋਈ ਗਲਤ ਕੰਮ ਨਹੀਂ ਕੀਤਾ ਬਟ ਉਹਨੇ ਚਾਰ ਬੰਦੇ ਚਾਰ ਤੋਂ ਪੰਜ ਬੰਦੇ ਜਿਹੜੇ ਮੇਰੇ ਰੂਮ ਚ ਵਾੜੇ ਜਿਨ੍ਹਾਂ ਨੇ ਮੇਰੇ ਨਾਲ ਰਾਤ 7 ਵਜੇ ਤੋਂ ਬਾਅਦ ਲੈ ਕੇ ਸਵੇਰ 2 ਵਜੇ ਤੱਕ ਰੋਪ ਰੇਪ ਕੀਤਾ ਤੇ ਉਹਦੇ ਵਿੱਚ ਤਿੰਨ ਬੰਦੇ ਉਹਦਾ ਕਹਿੰਦੇ ਮਦਦਪਖ ਹੋਟਲ ਨਾਲ ਆਜੇ ਸੀ ਤੇ ਦੋ ਜਿਹੜੇ ਨੇ ਦੋ ਜਿਹੜੇ ਨੇ ਉਹ ਉਸ ਮੁੰਡੇ ਦੇ ਯਾਰ ਸੀ ਜਿਹੜਾ ਮੁੰਡਾ ਲੈ ਕੇ ਆਇਆ ਨਾ ਉਹ ਦੱਸ ਰਹੀ ਆ ਕੁਝ ਉਹ ਪੁਲਿਸ ਨੂੰ ਨੋਟ ਕਰਾਏ ਨੇ ਸੋ ਅਸੀਂ ਪ੍ਰਸ਼ਾਸਨ ਕੋਲ ਗਏ ਸੀ ਸਿੰਘ ਸਾਡੇ ਕੁੜੀ ਨੂੰ ਲੈ ਕੇ ਮੈਂ ਬਾਅਦ ਚ ਆਇਆ ਕਿ ਉੱਥੇ ਪ੍ਰਸ਼ਾਸਨ ਨਾਲ ਅਸੀਂ ਕਰਕੇ ਬਜਨ ਤੇ ਹੋਟਲ 'ਚ ਰੇਡ ਪਵਾ ਗੇ ਓਕੇ ਤੇ ਜਿਹੜੇ ਮੁੰਨੇ ਫੜੇ ਨੇ ਉਹ ਤਾਂ ਵੈਰੀਫਾਈ ਹੋਊਗਾ ਕਿ ਉਹ ਕਿਹੜੇ-ਕਿਹੜੇ ਨੇ ਕੁੜੀ ਮੁਤਾਬਕ ਉਹ ਸ਼ਖਲਾਂ ਪਛਾਣਦੀ ਆ ਦੋ ਬੰਦਿਆਂ ਦੇ ਉਹ ਤਿੰਨਾਂ ਦੇ ਨਾਮ ਜਾਣਦੀ ਆ ਜਿਹੜੇ ਲੈ ਕੇ ਇੱਥੇ ਆਏ ਸੀ ਸੋ ਬਾਕੀ ਸਾਰੀ ਜਾਂਚ ਦਾ ਹਿਸਾਬ ਕੁੜੀ ਦਾ ਕਹਿਣ ਮੁਤਾਬਕ ਉਹ ਕੁੜੀ ਜੇ ਬਹੁਤ ਡਰੀ ਹੋਈ ਆ ਬਹੁਤ ਕਨਫਿਊਜ਼ ਆ ਕਿਉਂਕਿ ਸੁਭਾਵਕ ਆ ਜੇ ਬੱਚੀ ਦਾ 18 ਸਾਲ ਦੀ ਕਿੰਨੀ ਦੀ ਏਜ ਹੈ ਸ਼ਾਇਦ 18 ਤੋਂ ਸ਼ਾਇ ਉਹਦੇ ਪਰਿਵਾਰ ਵਾਲਿਆਂ ਨੂੰ ਬੁਲਾਇਆ ਉਹ ਆ ਰਹੇ ਨੇ ਪਰ ਉਹ ਕੁੜੀ ਇਸ ਵੇਲੇ ਬਹੁਤ ਜ਼ਿਆਦਾ ਡਰੀ ਹੋਈ ਹੈ دہشت ਦੇ ਵਿੱਚ ਹੈ ਪ੍ਰਸ਼ਾਸਨ ਪਹਿਲਾਂ ਕਾਰਵਾਈ ਨਹੀਂ ਸੀ ਕਰ ਰਿਹਾ ਸਾਡੇ ਸਿੰਘਾਂ ਨੇ ਜਿਹਨੂੰ ਬਚਨ ਕੀਤਾ ਸਾਨੂੰ ਫੋਨ ਕੀਤਾ ਉਸ ਤੋਂ ਬਾਅਦ ਅਸੀਂ ਫਿਰ ਜਦੋਂ ਗੱਲਬਾਤ ਕੀਤੀ ਹੈ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਜੇ ਨਹੀਂ ਕਾਰਵਾਈ ਕਰ ਸਕਦਾ ਦੱਸ ਦਿਓ ਅਸੀਂ ਫਿਰ ਆਪਣੇ ਹਿਸਾਬ ਨਾਲ ਦੇਖ ਲਈਏ ਪਰ ਉਹ ਚਲੋ ਹੁਣ ਤੁਹਾਡੇ ਸਾਹਮਣੇ ਆਏ ਇਸ ਹੋਟਲ ਦੇ ਵਿੱਚ ਮੁੰਡੇ ਜਿਹੜੇ ਨੇ ਪੜੇ ਨੇ ਅੱਗੇ ਵੈਰੀਫਾਈ ਜਿਹੜਾ ਹੋਊਗਾ ਜਾਂਚ ਦਾ ਹਿਸਾਬ ਜੋ ਸੱਚ ਹੋਊਗਾ ਉਹ ਤੁਹਾਡੇ ਸਾਹਮਣੇ ਆ ਜਾਊਗਾ ਕਿ ਲੱਗਦਾ ਗੁਰੂ ਨਨਤ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਮਾਬਾ ਜੀ ਅਸੀਂ ਤਾਂ ਕਿੰਨੇ ਛੇਰ ਤੋਂ ਰੌਲਾ ਪਾ ਰਹੇ ਹਾਂ ਤੁਹਾਡੇ ਸਾਹਮਣੇ ਆ ਆਲੇ ਦੁਆਲੇ ਦਰਬਾਰ ਸਾਹਿਬ ਦੇ ਕਿੰਨੇ ਜਿੱਤੋਂ ਰੌਲਾ ਪਾ ਰਹੇ ਵੀ ਹੋਟਲਾਂ 'ਚ ਗੰਦ ਹੁੰਦਾ ਗੰਦ ਪੈਂਦਾ ਇਹ ਹੋਟਲ ਸੀਲ ਕਰੋ ਇਹਨਾਂ ਦੀ ਸਫਾਈ ਕਰੋ ਫੈਮਿਲੀ ਹੋਟਲ ਹੋਣ ਤਾਂ ਠੀਕ ਆ ਪਰ ਇੱਥੇ ਤਾਂ 2-2 ਘੰਟੇ ਵਾਸਤੇ ਆਫਰਾ ਹੁੰਦੀਆਂ ਨੇ ਤੁਹਾਡੇ ਸਾਹਮਣੇ ਸਾਰਾ ਕੁਝ মিডিਆ ਦੇ ਵਾਜਾ ਮਾਰ ਕੇ ਕਿਹਾ ਜਾਂਦਾ ਵੀ ਆ ਜੋ ਹੋਟਲ ਲੈ ਲੋ ਘੰਟੇ ਵਾਸਤੇ ਜੇ ਕੋਈ ਮਾਂ ਪੋਤ ਵੀ ਤੁਰਿਆ ਜਾਂਦਾ ਹੋਵੇ ਉਹਨੂੰ ਵੀ ਇਹ ਗੱਲ ਕਹੀ ਜਾਂਦੀ ਵੀ ਹੋਟਲ ਲੈ ਲੋ ਘੰਟੇ ਵਾਸਤੇ ਸੋ ਅਸੀਂ ਤਾਂ ਬੜੇ ਚਿਰ ਤੋਂ ਲੱਗੇ ਹੋਏ ਆ ਅਸੀਂ ਉਹਦੇ ਵਿੱਚ ਵਿੱਚ ਬਹੁਤ ਕੁਝ ਝੱਲ ਵੀ ਰਹੇ ਆ ਨੁਕਸਾਨ ਵੀ ਚੱਲ ਰਹੇ ਆ ਧਮਕੀਆਂ ਵੀ ਚੱਲ ਰਹੇ ਆ ਸਭ ਕੁਝ ਹੋ ਰਿਹਾ ਪਰ ਸਾਨੂੰ ਉਹਦੀ ਪਰਵਾਹ ਨਹੀਂ ਹੈ ਗੁਰੂਏ ਅਸੀਂ ਡਟੇ ਹੋਏ ਆ ਜਿੱਥੇ ਜੀ ਗਲਤ ਆ ਉਹ ਗਲਤ ਆ ਇਹ ਚੀਜ਼ ਸਾਰੀ ਜਾਂਚਦਾ ਹੁਣ ਵਿਸ਼ਾ ਵਾ ਜੇਕਰ ਕੋਈ ਸਹੀ ਹੋਈ ਮੈਡੀਕਲ ਹੋ ਜਾਣਾ ਉਹਦੇ ਵਿੱਚ ਜੋ ਕਾਰਵਾਈ ਪੁਲਿਸ ਪ੍ਰਸ਼ਾਸਨ ਕੋਲ ਕਰਾਵਾਂਗੇ ਹਲ ਕਿਵੇਂ ਪਈ ਜਾਸੀ ਉਹ ਠਾਲੀਰ ਪ੍ਰਸ਼ਾਸਨ ਨੇ ਪਾਣੀ ਆ ਇਹਦਾ ਆਪਾਂ ਤੁਸੀਂ ਜਿਹੜੀ ਪਾਣੀ ਆ ਪੱਦਰ ਆਲਾ ਪਾਵਾਂਗੇ ਸਾਡੀ ਕਿਹੜੀ ਸੁਣਦਾ ਕੋਈ ਹੁਣ ਇੱਥੇ ਬੱਸ ਸਟੈਂਡ ਧੰਦਾ ਹੁੰਦਾ ਸ਼ਰੀਆਮ ਸੋ ਕਾ ਜੜਿਆ ਇੱਥੇ ਆ ਲੋਕਲੋਂ ਸਾਰੇ ਆ ਤੇ ਵੀਰ ਦੇ ਰਾਗੇ ਮੋਹ ਗਾਉਂਦੇ ਰਹਿਣਾ ਆ ਲੋਕਲ ਆ ਲੋਕਲ ਤੋਂ ਦੱਸ ਰਹੇ ਨੇ ਕੀ ਪ੍ਰਸ਼ਾਦ ਨੂੰ ਦਿਖਦਾ ਨਹੀਂ ਚੱਕੇ ਚੱਕੇ ਭਲਾਵੇ ਮਦਦ ਕਰਦੇ ਆ ਵਾਹਿਗੁਰੂ ਜੀ ਮੇਰਾ ਨਾਮ ਖਾਲਸਾ ਸਤਿੰਦਰ ਸਿੰਘ ਨਿਕਲਬਦ ਕੀ ਹੋਈ ਵਾਹਿਗੁਰੂ ਜੀ ਮੈਂ ਨਾ ਇੱਥੇ ਕੀਤੇ ਕਰ ਰਿਹਾ ਹਾਂ ਈ ਰਿਖੇ ਦੀ ਤੇ ਇੱਕ ਨਾ ਵੀਰ ਮੋਨਾ ਹੈ ਤੇ ਉਹਨੇ ਵੀਰ ਨੇ ਮੈਨੂੰ ਕਿਹਾ ਵੀ ਵੀਰ ਜੀ ਇਹ ਨਾ ਦਰਬਾਰ ਸਾਹਿਬ ਕੁੜੀ ਛੱਡਦੇ ਮੈਨੂੰ ਨਹੀਂ ਪਤਾ ਕੀ ਵਿਸ਼ਾ ਹੈ ਕੀ ਨਹੀਂ ਬਾਤੂ ਮੈਂ ਕੁੜੀ ਨਾਲ ਬੈਠੀ ਤੇ ਮੇਰੀ ਗੱਡੀ ਤੇ ਮੈਸੇਜ ਦੀ ਦਰਬਾਰ ਸਾਹਿਬ ਜਾ ਰਿਹਾ ਬਾਬਾ ਖੁੱਲਾ ਸਿੰਘ ਤੇ ਉੱਥੇ ਰੁਕੇ ਤੇ ਮੈਨੂੰ ਰੋਣ ਬੈ ਗਈ ਤੇ ਬਾਬਾ ਜੀ ਮੇਰੇ ਨਾਲ ਆ ਆ ਗੱਲ ਗੱਲਾਂ ਹੋਈਆਂ ਮੈਂ ਫਿਰ ਆਇਆ ਵਾਂ ਹੋਟਲ ਦੇ ਵਿੱਚ ਉਹਨੂੰ ਕੁੜੀ ਨੂੰ ਲੈ ਕੇ ਮੇਰੇ ਮਨ 'ਚ ਗੁੱਸਾ ਸੀ ਠੀਕ ਆ ਤੇ ਮੈਂ ਆਇਆ ਤੇ ਮੈਂ ਪੁੱਛਿਆ ਉਹ ਕਹਿੰਦੇ ਬਾਬਾ ਜੀ ਉਹ ਤੇ ਆਪਣੀ ਆਈਡੀ ਛੱਡ ਕੇ ਸਾਰੇ ਮੁੰਡੇ ਭੱਜ ਕੇ ਫਰਾਰ ਹੋ ਗਏ ਸੀ ਤੇ ਮੈਂ ਇਹਨੂੰ ਹੋਟਲ ਵਾਲੇ ਨੇ ਵੀਰ ਨੂੰ ਪੁੱਛਿਆ ਫਿਰ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਮੈਂ ਚੱਲ ਗਿਆ ਸਿੱਧਾ ਦਰਬਾਰ ਸਾਹਿਬ ਫਿਰ ਦਰਬਾਰ ਸਾਹਿਬ ਆਏ ਤੇ ਉਹਨਾਂ ਨੂੰ ਕੁੜੀ ਨੂੰ ਮੈਂ ਰੋਟੀ ਪਾਣੀ ਤੇ ਫਿਰ ਬਾਬਾ ਜੀ ਮੈਨੂੰ ਮਿਲੇ ਠੀਕ ਹੈ ਜੀ ਬਾਬਾ ਬਾਦ ਸਿੰਘ ਜੀ ਮਿਲੇ ਤੇ ਬਾਬਾ ਬਾਦ ਸਿੰਘ ਨੇ ਸਾਰੀ ਗੱਲ ਜਿਹੜੀ ਘਟਨਾ ਮੈਂ ਦੱਸੀ ਆ ਤੇ ਫਿਰ ਬਾਬਾ ਜੀ ਨੇ ਜਿਹੜਾ ਬਾਬਾਈ ਨਾਲ ਮਤਲਬ ਬਾਬਾ ਕਾਲੀ ਜੀ ਸਿੰਘ ਨਾਲ ਗੱਲ ਕੀਤੀ ਤੇ ਫਿਰ ਬਾਬਾ ਜੀ ਨੇ ਗੱਲ ਕਰਕੇ ਜਿਹੜੀ ਹੁਣ ਕਾਰਵਾਈ ਜਿਹੜੀ ਪ੍ਰਸ਼ਾਸਨ ਕਰੋ ਕੀ ਮੈਂ ਵੀਰੇ ਦੇ ਨਾਲ ਆਈ ਸੀ ਤੇ ਕਿਉਂ ਮੈਨੂੰ ਸ਼ਬ ਗੁਰਦੁਆਰੇ ਦੇ ਗਏ ਸੀ ਕਿਹੜੀ ਜਗ੍ਹਾ ਤੇ ਆਏ ਸੀ ਦਰਬਾਰ ਸਾਹਿਬ ਗਏ ਸੀ ਹਾਂਜੀ ਉੱਥੇ ਉਹ ਕਹਿੰਦੇ ਕਿ ਤੁਸੀਂ ਪਾਣੀ ਪੀਓ ਉਹ ਬਾਣੇ ਨਾਲ ਕਹਿੰਦੇ ਕਿ ਪਾਣੀ ਪੀਓ ਤੇ ਮੈਂ ਪਾਣੀ ਵੀ ਚਲ ਗਈ ਤੇ ਇਸ ਕਰਕੇ ਮੜ ਕੇ ਉਹ ਗੁੰਮ ਹੋ ਗਏ ਤੇ ਮੈਂ ਫੋਨ ਲਾਇਆ ਸੀ ਨਾ ਫੋਨ ਬੰਦ ਕਰਤਾ ਤੇ ਫਿਰ ਮੈਂ ਕਿ ਆਖਿਆ ਕਿ ਮੇਰੇ ਕੋਲ ਪੈਸੇ ਹੈਗੇ ਜੇ ਮੈਂ ਘਰੇ ਚਲ ਜਾਨੀ ਹਾਂ ਤੇ ਕਿ ਇਹ ਕੋ ਮੁੰਡਾ ਸੀ ਉਹਨੇ ਪਹਿਲਾਂ ਫੜੀ ਬਾ ਤੇ ਮੜ ਕੇ ਰੂਮ ਚ ਲੈ ਗਿਆ ਹਾਂਜੀ ਕਿਹੜੀ ਜਗ੍ਹਾ ਤੇ ਫੋਟੋ ਖੜੀ ਹੈ ਸਾਹਮਣੇ ਹੈ ਬਸ ਸਟੈਟ ਤੇ ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਕੀ ਸਾਰਿਆਂ ਨੂੰ ਨਾਲ ਰਹਿ ਕੀਤਾ ਬੰਨਾ ਕਿਲੇ ਵੇਲੇ ਸਮਾਸੀ ਨਾਲ ਐ ਐਸੋ ਕਿ 7 ਵਜੇ ਟੱਕਰੇ ਦੇ ਦੂਜੀ ਤੱਕ ਹੀ ਤਰ ਉਸ ਤੋਂ ਬਾਅਦ ਤੁਸੀਂ ਕੁਝ ਕੁ ਕਰ ਕੀ ਸੀ ਬਾਬੇ ਜੀ ਸਾਰੇ ਆਏ ਸੀ ਅਸੀਂ ਸਾਰੇ ਬਾਬੇ ਲਿਆਂਦਾ ਤੇ ਕੈਮਰੇ ਲੱਗੇ ਇਹਨਾਂ ਦੇ ਕੈਮਰੇ ਵਿੱਚ ਵੀਡੀਓ ਕੱਢਦੀਆਂ ਜਦੋਂ ਤੁਹਾਡਾ ਨਾ ਮੋਟਰ ਜੇ ਕੁਝ ਹੋਇਆ ਤੁਸੀਂ ਮੋਟਰ ਦੇ ਪੱਜ ਕੇ ਬਾਹਰ ਹਾਂ ਭੱਜ ਕੇ ਬਾਹਰ ਨਿਕਲੇ ਤੇ ਫਿਰ ਉੱਥੇ ਮਤਲਬ ਦੋ ਮੁੰਡੇ ਪਿੱਛੇ ਆਏ ਉਹਨਾਂ ਨੇ ਹੀ ਮੈਨੂੰ ਫਿਰ ਅੰਦਰ ਖੜੇ ਫਿਰ ਉਸ ਤੋਂ ਤੁਹਾਨੂੰ ਬਚਾਇਆ ਫਿਰ ਮੈਂ ਕਿ ਉਦੋਂ ਉਹਨਾਂ ਨੇ ਕਰਕੇ ਉਦੋਂ ਮੈਂ ਭੱਜ ਕੇ ਆਈ ਬਾਹਰ ਬਾਹਰ ਭੱਜ ਕੇ ਆਈ ਤਾਂ ਫਿਰ ਕਿ ਬਾਬਾ ਜੀ ਨੇ Okay. Ian, hey. Ian Ian कि मेनू बचाया की मांग की कर दूं हां जी कि इंसाफ की मांग इंसाफ की मतलब हां जी कि मैं तो ਤੁਹਾਡੇ ਨਾਲ ਗਲਤ ਹੋਇਆ ਉਹ ਇਨਸਾਫ ਨਹੀਂ ਬਾਰਦਾ ਤਾਂ ਜੇ ਇਹ ਤਾਕੀਕਤ ਜਾਰੀ ਆ ਤੇ ਬਸਣ ਤੇ ਹੋਟਲ ਆਇਆ ਆਜ਼ਾਦ ਤੇ ਉਹਦੇ ਵਿੱਚ ਕੋਈ ਕੰਮ ਤੇ ਲੈ ਆ ਨਾਲ ਆਇਆ ਲੜਕੀ ਤੇ ਉਸ ਤੋਂ ਬਾਅਦ ਜਿਹੜੀ ਕੋਈ ਪ੍ਰੋਬਲਮ ਪਈ ਆ ਤੇ ਉਹਦੀ ਅਜੇ ਇਨਵੈਸਟੀਗੇਸ਼ਨ ਜਾਰੀ ਆ ਉਸ ਤੋਂ ਬਾਅਦ ਅਰਚਿੰਗ ਕਰਕੇ ਬਾਹਰ ਖੜੀ ਗਈ ਲੜਕੀ ਦੀ ਉਮਰ ਕਿੰਨੀ ਸੀ ਨਗਰ ਕੁਐਰੀਫਾਈ ਕਰਾਂਗੇ ਜੀ ਵੈਰੀਫਾਈ ਕਰਾਂਗੇ ਜੀ ਪੁੱਛਿਆ ਨਹੀਂ ਜੇ ਮੈਂ ਲੜਕੀ ਦੋ ਬੰਦਾ ਵੈਰੀਫਾਈ ਕਰਕੇ ਸਾਰੀ ਇਨਵੈਸਟੀਗੇਸ਼ਨ ਕਰਕੇ ਥੋੜੀ ਤੁਹਾਨੂੰ ਕੋਈ ਸੀਸੀਟੀਵੀ ਕੈਮਰੇ ਤੇ ਉਹ ਕਰਦੇ ਚੈੱਕ ਕਰਦੇ ਹੁਣੇ ਸਾਰਾ ਕਬਾਰਦਾ ਹੁਣੇ ਟਾਈਮ ਹੈ ਕਰਦੇ ਸਾਰਾ ਕੰਮ ਕਰਕੇ